ਦੋਸਤੋ, ਮੈਂ ਤੁਹਾਡਾ ਸ਼ੇਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੁੰਗੜ, ਸ਼ਰਿੰਕ ਕਰ ਲਿਆ ਹੈ, ਆਪਣੇ ਆਪ ਨੂੰ ਬਹੁਤ ਜ਼ਿਆਦਾ ਲੋਕਾਂ ਤੋਂ ਅਲੱਗ ਕਰ ਲਿਆ ਹੈ। ਆਪਣੇ ਆਪ ਨੂੰ ਅਸੀਂ ਇਕੱਲੇ ਮਹਿਸੂਸ ਕਰਦੇ ਹਾਂ। ਸਿਰਫ ਫੋਨ ਦਾ ਹੀ ਸਹਾਰਾ ਹੈ, ਸਿਰਫ ਮੋਬਾਈਲ ਫੋਨ ਦੇ ਸਹਾਰੇ ਹੀ ਅਸੀਂ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਜਿਹੜੇ ਆਪਣੇ ਨਾਲ ਦੇ ਆ, ਆਪਣੇ ਨੇੜੇ ਦੇ ਆ, ਫੈਮਿਲੀ ਮੈਂਬਰ, ਆਪਣੇ ਦੋਸਤ ਮਿੱਤਰ ਆ, ਉਹਨਾਂ ਦੇ ਨਾਲ ਨਹੀਂ। ਅਸੀਂ ਲੌਂਗ ਡਿਸਟੈਂਸ ਜਿਹੜੇ ਆ ਰਿਲੇਸ਼ਨਸ, ਉਹਨਾਂ ਨੂੰ ਜ਼ਿਆਦਾ ਤਵੱਜੋ ਦਿੰਦੇ ਆ, ਜ਼ਿਆਦਾ ਇੰਪੋਰਟੈਂਸ ਦਿੰਦੇ ਆ। ਆਪਣੇ ਦਿਲ ਦੀਆਂ ਫੀਲਿੰਗਸ ਅਸੀਂ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਦੇ। ਕਹਿੰਦੇ ਕਿ ਜੇ नहीं खोलोगे दिल अपने दोस्तों, मित्रों और अपने रिश्तेदारों और यारों के साथ, फिर डॉक्टर खोलेगा औजारों के साथ। ਸੋ ਦੋਸਤੋ, ਸਟ੍ਰੈਸ ਦਾ ਕਾਰਨ ਵੀ ਇਹੀ ਆ ਕਿ ਆਲੇ ਦੁਆਲੇ ਅਸੀਂ ਆਪਣੀਆਂ ਫੀਲਿੰਗਸ ਨੂੰ ਸ਼ੇਅਰ ਨਹੀਂ ਕਰਦੇ। ਸ਼ੇਅਰ ਐਂਡ ਕੇਅਰ ਦੀ ਜਿਹੜੀ ਸਾਡੇ ਅੰਦਰ ਜਿਹੜੀ ਉਹ ਫੀਲਿੰਗ ਨਹੀਂ ਹੈ। ਜੇ ਅਸੀਂ ਸ਼ੇਅਰ ਤੇ ਕੇਅਰ ਨਹੀਂ ਕਰਦੇ ਤਾਂ ਫਿਰ ਅਸੀਂ ਇਕੱਲੇ ਰਹਿ ਜਾਂਦੇ ਹਾਂ। ਆਪਣੇ ਆਪ ਦੇ ਨਾਲ ਅਸੀਂ ਕਿੰਨਾ ਕੁ ਸਮਾਂ ਬਿਤਾ ਸਕਦੇ ਹਾਂ? ਸਾਡੇ ਕੋਲ ਆਪਣੇ ਆਪ ਦੇ ਨਾਲ ਹੀ ਸਮਾਂ ਬਿਤਾਉਣ ਦਾ ਟਾਈਮ ਨਹੀਂ ਹੈ। We don't have a time to spend with ourselves, with our nears and dears. We are so busy, we are so frustrated. Why? Because we don't have time to share our feelings with others, especially our nears and dears, especially with our friends, with our partner, with our parents. ਉਹ ਬਹੁਤ ਖੁਸ਼ਕਿਸਮਤ ਲੋਕ ਹੁੰਦੇ ਹਨ ਜਿਨ੍ਹਾਂ ਦੇ ਘਰ ਕੋਈ ਉਡੀਕਣ ਵਾਲਾ ਹੁੰਦਾ ਹੈ। ਅਸੀਂ ਕਹਿੰਦੇ ਆ ਕਿ ਉਹ ਮੈਂ, ਮੇਰੀ ਬੀਵੀ ਜਾਂ ਮੈਂ ਤੇ ਮੇਰਾ ਹਸਬੈਂਡ ਤੇ ਮੇਰੇ ਬੱਚੇ ਫੈਮਿਲੀ ਹੈ। ਨਹੀਂ, ਮਾਤਾ ਪਿਤਾ, ਬਜ਼ੁਰਗ ਜੇ ਤੁਹਾਡੇ ਸਾਥ ਹੋਣਗੇ, ਤੁਹਾਡੇ ਨਾਲ ਹੋਣਗੇ ਤਾਂ ਬਹੁਤ ਕਿਸਮਤ ਵਾਲੇ ਆ, ਕਿਉਂਕਿ ਕੋਈ ਸ਼ੱਕ ਨਹੀਂ ਕਿ ਉਹ ਤੁਹਾਨੂੰ ਘੂਰਦੇ ਆ, ਤੁਹਾਨੂੰ ਡਾਂਟਦੇ ਆ। ਕਹਿੰਦੇ ਜਿਹਨੇ ਆਪਣੇ ਮਾਂ-ਬਾਪ ਦੀਆਂ ਝਿੜਕਾਂ ਜਿਹੜੀਆਂ ਆ, ਜਿਹੜੇ ਉਹਨਾਂ ਦੇ ਜਿਹੜੇ ਜਿਹੜੀਆਂ ਗੱਲਾਂ ਸਹਿ ਲਈਆਂ, ਉਹ ਤਰ ਗਿਆ, ਕਿਉਂਕਿ ਉਸ ਨੂੰ ਕਈ ਕੁਝ ਸਿੱਖਣ ਨੂੰ ਮਿਲਦਾ। ਕੋਈ ਹੋਰ ਤੁਹਾਡਾ ਦੋਸਤ ਮਿੱਤਰ ਨਹੀਂ, ਜਿੰਨਾ ਦੋਸਤ ਤੁਹਾਡੀ ਮਾਂ ਆ ਤੁਹਾਡੀ ਜਾਂ ਤੁਹਾਡਾ ਪਿਤਾ ਆ, ਉਹ ਕੋਈ ਹੋਰ ਸੜਕ ਤੇ ਜਾਣ ਵਾਲਾ ਉਹ ਤੁਹਾਡਾ ਮਿੱਤਰ ਨਹੀਂ ਹੋ ਸਕਦਾ, ਉਹ ਤੁਹਾਡਾ ਫਰੈਂਡ ਨਹੀਂ ਹੋ ਸਕਦਾ। ਸੋ ਮਾਂ-ਬਾਪ ਦੀਆਂ ਕਹੀਆਂ ਨੂੰ, ਜਿਹੜੀਆਂ ਗੱਲਾਂ ਨੂੰ ਸਹਾਰਨਾ ਸਿੱਖੋ, ਕਿਉਂਕਿ ਉਹ ਸਿੱਖ ਜੋ ਦੱਸਦੇ ਆ ਨਾ, ਉਹ ਆਪਣੇ ਐਕਸਪੀਰੀਅੰਸ ਤੋਂ ਦੱਸਦੇ ਆ ਤੇ ਤੁਸੀਂ ਮੁਫਤ ਦਾ ਐਕਸਪੀਰੀਅੰਸ ਤੁਹਾਨੂੰ ਮਿਲਦਾ। ਤੁਹਾਨੂੰ ਉਹ ਵੀ ਕਹਿੰਦੇ ਹੁੰਦੇ ਨਾ ਕਿ ਗਧੇ ਨੂੰ ਘਿਓ ਦਿਓ, ਉਹਨੂੰ ਚੰਗਾ ਨਹੀਂ ਲੱਗਦਾ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ ਕਿ ਆਪਣੇ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਸੰਭਾਲੋ, ਉਹਨਾਂ ਦੀ ਕਦਰ ਕਰੋ, ਆਪਣੇ ਦੋਸਤਾਂ ਮਿੱਤਰਾਂ ਦੀ ਕਦਰ ਕਰੋ, ਆਪਣੇ ਪੇਰੈਂਟਸ ਦੀ ਕਦਰ ਕਰੋ, ਕਿਉਂਕਿ ਉਹੀ ਤੁਹਾਡੇ ਜ਼ਿਆਦਾ ਜਿਹੜੇ ਹੈਗੇ ਆ ਨਾ ਕਿ ਆਪਣੇ ਆ, ਅਦਰਵਾਈਜ਼ ਕੋਈ ਹੋਰ ਆਪਣਾ ਨਹੀਂ ਹੋ ਸਕਦਾ। ਅੱਜ ਦੀ ਵੀਡੀਓ ਇੰਨੀ ਹੀ। ਤੁਹਾਡਾ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜਿਉਂਦੇ ਵਸਦੇ। God bless you.